ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਅੱਜ ਆਪਾਂ ਆਏ ਹਾਂ ਪੀਟੀਐਮ ਤੇ ਸਕੂਲ 'ਚ, ਬੇਟੇ ਦੀ ਪੀਟੀਐਮ ਸੀ ਸਕੂਲ 'ਚ, ਸ੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਵਰਲਡਵਾਲ ਧੂਰੀ। ਹਾਂਜੀ, ਆਪਾਂ ਮੇਨ ਗੇਟ ਤੇ ਖੜੇ ਸੀ। ਉਸ ਤੋਂ ਬਾਅਦ ਆਪਾਂ ਚੱਲ ਰਹੇ ਹਾਂ ਹੁਣ ਸਕੂਲ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਇੱਧਰ ਸਾਈਡ ਤੇ ਪਾਰਕਿੰਗ ਬਣੀ ਹੋਈ ਆ। ਇੱਕ ਸਾਈਡ ਮੋਟਰਸਾਈਕਲ ਨੇ ਤੇ ਦੂਸਰੀ ਸਾਈਡ ਇਦਾਂ ਗੱਡੀਆਂ ਖੜਾਈ ਜਾਂਦੀਆਂ ਨੇ। ਕਾਫੀ ਵੱਡਾ ਸਕੂਲ ਆ ਇਹ, ਮਤਲਬ ਹਜੇ ਮੈਂ ਤਾਂ ਹਜੇ ਅੱਧੇ ਸਕੂਲ 'ਚ ਹੀ ਘੁੰਮ ਕੇ ਆਉਂਗੀ। ਤੇ ਸਕੂਲ ਦੀ ਬਿਲਡਿੰਗ ਵੀ ਕਾਫੀ ਵੱਡੀ ਆ। ਤੇ ਆਪਾਂ ਹੁਣ ਇਹਦੀ ਕਲਾਸ ਵੱਲ ਜਾ ਰਹੇ ਆ। ਤੇ ਬਹੁਤ ਹੀ ਵਧੀਆ ਸਕੂਲ ਆ, ਸਟੱਡੀ ਵੀ ਬਹੁਤ ਵਧੀਆ ਕਰਾਉਂਦੇ ਨੇ। ਤੇ ਆਪਾਂ ਜਾਂਦੇ ਸੀ, ਇੱਧਰ ਇੱਕ ਸਾਈਡ ਤੇ ਚਾਹ ਪਾਣੀ ਦਾ ਸਟਾਲ ਲਾਈ ਹੋਈ ਹੈ ਇੱਥੇ, ਮਤਲਬ ਜਿਹੜੇ ਪੀਟੀਐਮ ਤੇ ਪੇਰੈਂਟਸ ਆਉਂਦੇ ਨੇ ਨਾ, ਉਹਨਾਂ ਲਈ ਨਾ ਚਾਹ ਵਗੈਰਾ ਦਾ, ਬਿਸਕੁਟ ਹੈ ਨਾ, ਇੱਦਾਂ ਪ੍ਰਬੰਧ ਕੀਤਾ ਜਾਂਦਾ ਗਾ। ਤੇ ਗਰਮੀਆਂ ਦੇ ਟਾਈਮ ਵਿੱਚ ਉਹਨਾਂ 'ਚ ਠੰਡੇ ਪਾਣੀ, ਮਿੱਠੇ ਪਾਣੀ ਦੀ ਇੱਦਾਂ ਉਹ ਪਿਲਾਇਆ ਜਾਂਦਾ। ਤੇ ਹੁਣ ਆਪਾਂ ਆ ਰਹੇ ਸੀ ਇੱਧਰ, ਆਪਾਂ ਜਾਣਾ ਸੀ ਭਾਈ ਸਤੀ ਦਾਸ ਬਲੋਕ, ਤੇ ਆਪਾਂ ਜਾ ਰਹੇ ਹਾਂ ਇੱਧਰ ਗੁਰਕੀਰਤ ਦੇ ਬਲੋਕ 'ਚ। ਹਾਂਜੀ, ਹੁਣ ਆਪਾਂ ਇੱਧਰ ਭਾਈ ਸਤੀ ਦਾਸ ਬਲੋਕ 'ਚ ਐਂਟਰੀ ਕੀਤੀ। ਤੇ ਅੱਗੇ ਟੀਚਰ ਬੈਠੇ ਹੁੰਦੇ ਨੇ। ਤੇ ਇਸ ਤੋਂ ਬਾਅਦ ਆਪਾਂ ਜਾਣਾ ਇਹਦੇ ਇਹਦੀ ਕਲਾਸ ਉੱਪਰ ਆ, ਆਪਾਂ ਜਾਣਾ ਉੱਪਰ ਹੁਣ ਪੌੜੀਆਂ ਚੜ੍ਹ ਕੇ। ਦੇਖੋ ਕਿੰਨਾ ਵਧੀਆ ਸਕੂਲ ਆ ਅੰਦਰੋਂ ਨਾ, ਕਿੰਨੀ ਵਧੀਆ ਇਦਾਂ ਪਿਕਚਰਾਂ ਬਣਾਈਆਂ ਹੋਈਆਂ ਨੇ ਹਨਾ, ਪੇਂਟਿੰਗ ਵਾਲੀਆਂ, ਤੇ ਬਹੁਤ ਹੀ ਵਧੀਆ ਸਜਾਵਟ ਕੀਤੀ ਹੋਈ ਆ। ਤੇ ਇੱਧਰ ਆਪਾਂ ਹੁਣ ਪਹੁੰਚ ਰਹੇ ਹਾਂ ਗੁਰਕੀਰਤ ਦੀ ਕਲਾਸ 'ਚ। ਆਪਾਂ ਕਲਾਸ 'ਚ ਪਹੁੰਚ ਗਏ। ਹਾਂਜੀ, ਕਲਾਸ 'ਚ ਅੱਗੇ ਹੋਰ ਪੇਰੈਂਟਸ ਬੈਠੇ ਸੀ ਤੇ ਆਪਾਂ ਥੋੜ੍ਹਾ ਟਾਈਮ ਵੇਟ ਕਰਦੇ ਹਾਂ। ਤੇ ਆਪਾਂ ਇਸ ਤਰ੍ਹਾਂ ਬੈਠ ਗਏ ਅੱਗੇ, ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਟਾਈਮ ਕੀਤੀ ਵੇਟ। ਉਹਨੇ ਟੀਚਰ ਦੂਸਰੇ ਪੇਰੈਂਟਸ ਨਾਲ ਗੱਲਬਾਤ ਕਰ ਰਹੇ ਸੀ ਤੇ ਆਪਾਂ ਬਣਾਈ ਇਹਨਾਂ ਦੀ ਕਲਾਸ ਦੀ ਵੀਡੀਓ। ਬਹੁਤ ਸੋਹਣੀ ਕਲਾਸ ਬਣੀ ਹੋਈ ਹੈ ਨਾ। ਦੇਖੋ ਜੀ, ਕਲਾਸ ਵਿੱਚ ਐਲ ਸੀ ਡੀ ਦਾ ਵੀ ਖਾਸ ਪ੍ਰਬੰਧ ਹੈ ਤੇ ਬਹੁਤ ਵਧੀਆ ਸਫਾਈ ਹੈ ਕਲਾਸ 'ਚ। ਰੂਮ ਵੀ ਬਹੁਤ ਸੋਹਣਾ ਬਣਿਆ ਹੋਇਆ। ਤੇ ਇਸ ਤੋਂ ਬਾਅਦ ਆਪਾਂ ਮੈਡਮ ਨਾਲ ਕੀਤੀ ਗੱਲਬਾਤ ਤੇ ਉਹਨਾਂ ਨੇ ਦੱਸਿਆ ਵੀ ਬੱਚਾ ਪੜ੍ਹਾਈ 'ਚ ਵਧੀਆ। ਫਿਲਹਾਲ ਆਪਾਂ ਥੋੜ੍ਹੀਆਂ ਜਿਹੀਆਂ ਲਾਈਆਂ ਇਹਦੀਆਂ ਸ਼ਿਕਾਇਤਾਂ ਕਿ ਇਹ ਤੰਗ ਕਰਦਾ ਘਰੇ। ਤੇ ਉਸ ਤੋਂ ਬਾਅਦ ਮੈਡਮ ਨੇ ਗੁਰਕੀਰਤ ਨੂੰ ਥੋੜ੍ਹਾ ਜਿਹਾ ਡਾਂਟਿਆ ਤੇ ਉਸ ਤੋਂ ਬਾਅਦ ਕੀਤਾ ਪਿਆਰ। ਤੇ ਫਿਰ ਆਪਾਂ ਚਲੇ ਗਏ ਵਾਪਸ ਕਲਾਸ 'ਚੋਂ। ਹਾਂਜੀ, ਹੁਣ ਆਪਾਂ ਇੱਧਰ ਜਾ ਰਹੇ ਹਾਂ ਬਾਹਰ। ਇੱਧਰ ਸਾਈਡ ਤੇ ਆਪਾਂ ਜਾਵਾਂਗੇ ਥੋੜ੍ਹਾ ਟਾਈਮ ਲਈ ਪਾਰਕ ਵਿੱਚ। ਗੁਰਕੀਰਤ ਕਹਿੰਦਾ ਮੈਂ ਝੂਲਿਆਂ ਤੇ ਝੂਟੇ ਲੈਣੇ। ਤੇ ਆਪਾਂ ਦੂਸਰੀ ਸਾਈਡ ਦਿਖਾਉਂਦੇ ਹਾਂ ਤੁਹਾਨੂੰ, ਇੱਧਰ ਪਾਰਕ ਬਣਿਆ ਹੋਇਆ, ਝੂਲੇ ਵਗੈਰਾ ਬਹੁਤ ਸੋਹਣੇ ਬਣੇ ਨੇ। ਦੇਖੋ ਕਿੰਨੇ ਵਧੀਆ ਬੂਟੇ ਨੇ ਨਾ, ਬਹੁਤ ਸੋਹਣਾ ਲੱਗਦਾ ਮਾਹੌਲ ਕਿੰਨਾ ਵਧੀਆ ਨਾ, ਬੱਚਿਆਂ ਲਈ ਦੇਖਣ ਨੂੰ ਕਿੰਨਾ ਵਧੀਆ ਦ੍ਰਿਸ਼ ਆ।
ਤੇ ਆਪਾਂ ਜਾ ਰਹੇ ਸੀ ਤੇ ਜਾਂਦੇ ਜਾਂਦੇ ਆਪਾਂ ਨੂੰ ਮੇਰੀ ਫਰੈਂਡ ਮਿਲ ਗਈ। ਬਹੁਤ ਸਾਰੇ ਦੋਸਤ ਪਹਿਲਾਂ ਵੀ ਮਿਲੇ ਤੇ ਇੱਕ ਫਰੈਂਡ ਮੇਰੀ ਅੱਗੇ ਖੜੀ ਸੀ ਤੇ ਉਹ ਮਿਲ ਗਈ। ਆਪਾਂ ਉਹਦੇ ਨਾਲ ਕੀਤੀ ਗੱਲਬਾਤ, ਹਾਲ ਚਾਲ ਪੁੱਛਿਆ ਨਾ, ਤੇ ਥੋੜਾ ਟਾਈਮ ਆਪਾਂ ਉਹਦੇ ਕੋਲ ਖੜੇ ਰਹੇ ਤੇ ਉਸ ਤੋਂ ਬਾਅਦ ਕੀਰਤ ਜਲਦੀ ਕਰਨ ਲੱਗਿਆ ਕਿ ਛੇਤੀ ਮੈਨੂੰ ਲੈ ਕੇ ਜਾਓ, ਮੈਂ ਝੂਟੇ ਲੈਣੇ ਨੇ। ਤੇ ਫਿਰ ਆਪਾਂ ਅੱਗੇ ਚੱਲ ਪਏ ਤੇ ਇੱਧਰ ਆਪਾਂ ਦੂਸਰੀ ਦਿਖਾਉਂਦੇ ਤੁਹਾਨੂੰ ਪਾਰਕ ਬਣਿਆ ਹੋਇਆ।
ਜੀ ਆਪਾਂ ਇੱਧਰ ਪਹੁੰਚ ਗਏ ਝੂਲਿਆਂ ਤੇ ਝੂਟੇ ਲੈਣ, ਤੇ ਗੁਰਕੀਰਤ ਕਹਿ ਰਿਹਾ ਸੀ ਮੈਂ ਇੱਧਰ ਘੋੜੇ ਤੇ ਝੂਟੇ ਲੈਣੇ ਆ, ਤੇ ਮੈਂ ਇਹਨੂੰ ਬਿਠਾ ਦਿੱਤਾ, ਇੱਥੇ ਝੂਟੇ ਲੈ ਰਿਹਾ ਸੀ। ਬਾਕੀ ਝੂਲਿਆਂ ਤੇ ਬਹੁਤ ਸਾਰੇ ਬੱਚੇ ਸੀ, ਖੇਡ ਰਹੇ ਸਨ, ਬਹੁਤ ਵਧੀਆ ਫਨ ਕਰਦੇ ਸੀ। ਤੇ ਇੱਧਰ ਝੂਲੇ ਵੀ ਬਹੁਤ ਸੋਹਣੇ ਨੇ, ਬਹੁਤ ਜ਼ਿਆਦਾ ਝੂਲੇ ਨੇ। ਆ ਥੋੜ੍ਹੀ ਜਿਹੀ ਪ੍ਰੋਬਲਮ ਸੀ, ਧੁੱਪ ਸੀ, ਮਤਲਬ ਸਰਦੀਆਂ 'ਚ ਤਾਂ ਬਹੁਤ ਵਧੀਆ, ਗਰਮੀ 'ਚ ਥੋੜ੍ਹਾ ਜ਼ਿਆਦਾ ਧੁੱਪ ਸੀ, ਔਖਾ ਲੱਗ ਰਿਹਾ ਸੀ, ਪਰ ਬੱਚਿਆਂ ਨੂੰ ਇੰਨੀ ਗਰਮੀ 'ਚ ਝੂਟੇ ਲੈਣੇ ਵਧੀਆ ਲੱਗਦੇ ਨੇ। ਤੇ ਫਿਰ ਆਪਾਂ ਇੱਧਰ ਆ ਗਏ ਤੇ ਇੱਧਰ ਪੀ ਰਹੇ ਸੀ ਚਾਹ। ਗੁਰਕੀਰਤ ਕਹਿ ਰਿਹਾ ਮੈਂ ਚਾਹ ਪੀਣੀ ਆ। ਉਸ ਤੋਂ ਬਾਅਦ ਆਪਾਂ ਚੱਲ ਪਏ ਵਾਪਸ। ਆ ਰਹੇ ਸੀ ਰਾਸਤੇ 'ਚ ਆਉਂਦੇ ਆਉਂਦੇ ਮੈਂ ਇੱਧਰ ਸਾਈਡਾਂ ਤੇ ਪਾਰਕ ਬਣੇ ਨੇ ਛੋਟੇ ਛੋਟੇ, ਉਹਨਾਂ ਦੀ ਵੀਡੀਓ ਬਣਾਈ। ਕਿੰਨੇ ਸੋਹਣੇ ਸੋਹਣੇ ਬੂਟੇ ਲੱਗੇ ਹੋਏ ਸੀ, ਬਹੁਤ ਸਜਾਵਟ ਸੋਹਣੀ ਲੱਗਦੀ ਹੈ, ਹਰੇ ਬਾਈ ਮਾਹੌਲ ਵਧੀਆ ਲੱਗਦਾ ਨਾ, ਬੱਚਿਆਂ ਨੂੰ ਦੇਖਣ ਨੂੰ ਵੀ ਹਰੇ ਬਾਈ ਵਧੀਆ ਲੱਗਦੀ ਹੈ, ਅੱਖਾਂ ਨੂੰ ਦ੍ਰਿਸ਼ ਜਿਹਾ। ਸਵੇਰੇ ਸਵੇਰੇ ਜਦੋਂ ਇੱਥੋਂ ਦੀ ਲੰਘਦੇ ਨੇ ਨਾ, ਕਿੰਨਾ ਵਧੀਆ ਲੱਗਦਾ ਹੋਏਗਾ। ਤੇ ਬਹੁਤ ਹੀ ਵਧੀਆ ਸਕੂਲ ਆ, ਮਤਲਬ ਜਿੰਨੀ ਵੀ ਇਹਦੀ ਬਣੀ ਹੋਈ ਆ ਬਿਲਡਿੰਗ ਬਹੁਤ ਵਧੀਆ ਹੈਗੀ, ਵਧੀਆ ਸਹੂਲਤਾਂ ਨੇ ਸਕੂਲ ਵਿੱਚ, ਤੇ ਮਤਲਬ ਸਫਾਈ ਦਾ ਵੀ ਕਾਫੀ ਜ਼ਿਆਦਾ ਪ੍ਰਬੰਧ ਆ। ਬਾਕੀ ਪੜ੍ਹਾਈ ਦੇ ਨਾਲ ਨਾਲ ਇਹ ਹੋਰ ਖੇਡਾਂ ਨਾ, ਗੇਮਾਂ ਵਿੱਚ ਵੀ ਸਕੂਲ ਦਾ ਕਾਫੀ ਨਾਮ ਆ। ਪੜ੍ਹਾਈ ਦੇ ਨਾਮ ਤੇ ਤਾਂ ਹੈ ਹੀ ਹੈਗਾ ਇਹਦੇ ਸਕੂਲ ਦਾ ਨਾਮ, ਤੇ ਖੇਡਾਂ ਗੇਮਾਂ ਵਗੈਰਾ ਵਿੱਚ ਵੀ ਬਹੁਤ ਨਾਮ ਕਮਾਇਆ ਸਕੂਲ ਨੇ। ਬਹੁਤ ਵਧੀਆ, ਮਤਲਬ ਸਾਰੇ ਸਕੂਲ ਦਾ ਮਾਹੌਲ ਵੀ ਬਹੁਤ ਵਧੀਆ, ਟੀਚਰ ਵੀ ਵਧੀਆ ਸਾਥ ਦਿੰਦੇ ਨੇ ਬੱਚਿਆਂ ਦਾ, ਵਧੀਆ ਪੜ੍ਹਾਉਂਦੇ ਨੇ। ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹੁਣ ਆਪਾਂ ਚੱਲਦੇ ਹਾਂ ਘਰ, ਬਾਏ ਬਾਏ।